ਕੀ ਮੰਗ ਕਰਦੇ ਆ? ਕੀ ਮੰਗ ਕਰਦੇ ਆ ਟੈਂਪੂ ਵਾਲੇ ਖਿਲਾਫ?
ਮੰਗ ਕੀ ਕਰਨੀ, ਸਾਨੂੰ ਮੁੰਡਾ ਚਾਹੀਦਾ।
ਸਾਡਾ ਬੱਚਾ ਨਹੀਂ ਲੱਭਣਾ ਸਾਰੀ ਉਮਰ।
ਆਪਾਂ ਮੰਗਾਂ ਨੂੰ ਕੀ ਕਰਨਾ, ਸਾਨੂੰ ਸਾਡਾ ਮੁੰਡਾ।
ਚਾਹੀਦਾ ਮੇਰਾ ਪੁੱਤ।
ਚਾਰ ਸਾਲ ਦਾ ਮਾਸੂਮ ਬੱਚਾ ਮਨਪ੍ਰੀਤ ਆਪਣੇ ਸਕੂਲ ਤੋਂ ਆਇਆ ਹੀ ਸੀ, ਸਕੂਲ ਦਾ ਬੈਗ ਤੱਕ ਉਹਨੇ ਨਹੀਂ ਤਾਰਿਆ ਤੇ ਮਾਂ ਨੂੰ ਆ ਕੇ ਕਹਿੰਦਾ ਹੈ ਕਿ ਮਾਂ, ਮੈਨੂੰ ਕੋਈ ਵਾਜਾਂ ਮਾਰ ਰਿਹਾ ਹੈ। ਦੋਵੇਂ ਛੋਟੇ-ਛੋਟੇ ਭਰਾ ਸਕੂਲ ਤੋਂ ਆਏ ਸੀ। ਮਾਂ ਵੱਡੇ ਭਰਾ ਦੇ ਕੱਪੜੇ ਬਦਲਣ ਲੱਗ ਜਾਂਦੀ ਹੈ ਤੇ ਛੋਟਾ ਭਰਾ ਗਲੀ ਦੇ ਵਿੱਚ ਨਿਕਲ ਜਾਂਦਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਉਹ ਪਹਿਲਾਂ ਗੱਡੇ ਦੇ ਉੱਪਰ ਬੈਠਿਆ ਤੇ ਬਾਅਦ ਦੇ ਵਿੱਚ ਲਿੰਕ ਰੋਡ ਤੱਕ ਪਹੁੰਚ ਗਿਆ। ਪਿੱਛੋਂ ਆ ਰਹੇ ਇੱਕ ਈ ਰਿਕਸ਼ਾ ਨੇ ਉਸ ਨੂੰ ਦਰੜ ਦਿੱਤਾ। ਇਸ ਬੱਚੇ ਦੇ ਉੱਪਰੋਂ ਈ ਰਿਕਸ਼ਾ ਲੰਘ ਗਿਆ, ਜਿਸ ਦੇ ਕਾਰਨ ਉਸ ਦੀ ਦਰਦਨਾਕ ਤਰੀਕੇ ਦੇ ਨਾਲ ਜਾਨ ਗਈ। ਉਸ ਦੀ ਮ੍ਰਿਤਕ ਦੇਹ ਦੀ ਹਾਲਤ ਦੇਖਣ ਯੋਗ ਤੱਕ ਨਹੀਂ ਸੀ ਤੇ ਪਰਿਵਾਰ ਹੁਣ ਧਾਹਾਂ ਮਾਰ-ਮਾਰ ਕੇ ਹੀ ਆਖ ਰਿਹਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਕੋਈ ਮੰਗ ਨਹੀਂ ਰੱਖਦੇ ਅਸੀਂ, ਬਸ ਸਾਨੂੰ ਸਾਡਾ ਪੁੱਤ ਵਾਪਸ ਕਰ ਦੇਵੋ। ਰੋਂਦਾ ਹੋਇਆ ਪਰਿਵਾਰ ਕੀ ਇਨਸਾਫ ਦੀ ਗੁਹਾਰ ਲਗਾਵੇ, ਜਿਨ੍ਹਾਂ ਦਾ ਉਹ ਮਾਸੂਮ ਹੱਥਾਂ ਦੇ ਵਿੱਚ ਖੇਡਦਾ ਹੋਇਆ ਪਹਿਲੀ ਕਲਾਸ ਦੇ ਵਿੱਚ ਪੜ੍ਹਦਾ ਇਹ ਬੱਚਾ ਚਲਾ ਗਿਆ। ਇਹ ਸਾਰੀ ਘਟਨਾ ਕਿਵੇਂ ਹੋਈ ਹੈ, ਮਾਂ ਗੁਰਮੀਤ ਕੌਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਕੀ ਸੀ ਇਹ ਸਾਰਾ ਹਾਦਸਾ ਤੇ ਇਸ ਤੋਂ ਲੈ ਕੇ ਹੁਣ ਨੇੜੇ ਤੇੜੇ ਦੇ ਲੋਕ ਕਿਵੇਂ ਇਸ ਪਰਿਵਾਰ ਦੀ ਮਦਦ ਕਰਨ ਦੀ ਗੱਲ ਕਰ ਰਹੇ ਨੇ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਦੱਸ ਦਈਏ ਕਿ ਇਹ ਸਾਰਾ ਮਾਮਲਾ ਹੁਸ਼ਿਆਰਪੁਰ ਦੇ ਅਧੀਨ ਆਉਂਦੇ ਮੁਕੇਰੀਆਂ ਤੋਂ ਸਾਹਮਣੇ ਆ ਰਿਹਾ ਹੈ।
ਓ ਮੇਰਾ ਪੁੱਤ ਓਏ, ਓ ਮੇਰਾ ਸ਼ੇਰ ਜਵਾਨ ਓਏ, ਓ ਮੇਰਾ
ਹੋਰ ਕੀ ਨਾਮ ਹੈ ਜੀ?
ਮੇਰਾ ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਵੀ ਇਹ ਜਿਹੜਾ ਐਕਸੀਡੈਂਟ ਹੋਇਆ ਟੈਂਪੂ ਵਾਲੇ ਬੱਚੇ ਦਾ ਕੀ ਨਾਮ ਸੀਗਾ?
ਇਹ ਨਾ ਮਨਪ੍ਰੀਤ। ਮਨਪ੍ਰੀਤ।
ਕੀ ਗੱਲ ਹੋਈ ਹੈ ਜਿਹੜੇ ਹਾਦਸਾ ਹੋਇਆ?
ਹਾਦਸਾ ਕੁਛ ਨਹੀਂ ਹੋਇਆ, ਮੈਂ ਆ ਸਕੂਲੋਂ ਲੈ ਕੇ ਆਈ ਆ। ਜਿੱਦਾਂ ਸਕੂਲੋਂ ਲੈ ਕੇ ਬੈਗ ਤੇ ਰੱਖਿਆ ਹੀ ਆ, ਵੱਡੇ ਨੇ ਰੱਖਿਆ, ਹਲੇ ਛੋਟੇ ਨੇ ਨਹੀਂ ਰੱਖਿਆ। ਕਹਿੰਦਾ ਮੰਮੀ ਮੈਨੂੰ ਕੋਈ ਬਾਜਾ ਮਾਰ ਦੇ, ਮੈਂ ਜਾਵਾਂ। ਮੈਂ ਕਿਹਾ ਜਾ ਦੇਖ ਲਾ। ਇੱਥੇ ਹਲੇ ਖੜਾ ਖੜਾ ਕਿ ਰੇਹੜੀ ਆਈ, ਰੇਹੜੀ ਦੇ ਉੱਪਰ ਹੀ ਬਹਿ ਗਿਆ। ਜਿੱਦਾਂ ਰੇਹੜੀ ਤੋਂ ਉਤਰਨ ਲੱਗਾ, ਪਿੱਛੇ ਟੈਂਪੂ ਸੀ, ਟੈਂਪੂ ਤੋਂ ਹੋਰ ਕੁਛ ਸੰਭਾਲਿਆ ਨਹੀਂ ਗਿਆ, ਸਿੱਧਾ ਹੀ ਪੈਰ ਔਰ ਜਦ ਲੱਥਾ ਨਹੀਂ ਤੇ ਟੈਂਪੂ ਵਾਲੇ ਨੇ ਸਿੱਧਾ ਟੈਂਪੂ ਮਾਰਤਾ, ਉੱਪਰ ਦੀ ਟੈਂਪੂ ਲੰਘਾ ਵੀ ਦਿੱਤਾ।
ਉਹ ਤਾਂ ਕੰਮ ਤੇ ਗਿਆ ਹੀ ਆ ਜੀ।
ਕਿੱਦਾਂ ਕੀ ਹਾਲਤ ਹੈ ਹੁਣ ਬੱਚੇ ਦੀ?
ਨਹੀਂ, ਬੱਚਾ ਕਹਿੰਦੇ ਪੂਰਾ ਹੋ ਗਿਆ ਆ।
ਬੱਚਾ ਹੁਣ ਪਤਾ ਨਹੀਂ ਪੂਰਾ ਹੋ ਗਿਆ ਆ।
ਓਹੋ, ਅੱਛਾ।
ਮੌਕੇ ਤੇ ਪੂਰਾ ਹੋ ਗਿਆ ਅੰਕਲ। ਕਹਿੰਦੇ ਬੱਚੇ ਦੀ ਵੀ ਕੋਈ ਗਲਤੀ ਨਹੀਂ ਸੀ, ਬੇਨਜਾਇਜ਼ ਚੜਾਤਾ ਉਹਦੇ ਉੱਤੇ।
ਕੀ ਮੰਗ ਕਰਦੇ ਆ? ਕੀ ਮੰਗ ਕਰਦੇ ਆ ਟੈਂਪੂ ਵਾਲੇ ਖਿਲਾਫ?
ਮੰਗ ਕੀ ਕਰਨੀ, ਸਾਨੂੰ ਮੁੰਡਾ ਚਾਹੀਦਾ।
ਸਾਡਾ ਬੱਚਾ ਨਹੀਂ ਲੱਭਣਾ ਸਾਰੀ ਉਮਰ।
ਆਪਾਂ ਮੰਗਾਂ ਨੂੰ ਕੀ ਕਰਨਾ, ਸਾਨੂੰ ਸਾਡਾ ਮੁੰਡਾ ਚਾਹੀਦਾ।
ਮੈਨੂੰ ਪੁੱਤ ਚਾਹੀਦਾ ਮੇਰਾ ਪੁੱਤ।
ਓਏ ਮੈਨੂੰ ਮੰਗ ਨਹੀਂ, ਮੇਰਾ ਮੁੰਡਾ ਦੇ ਦੇ, ਚਾਰ ਸਾਲਾਂ ਦਾ ਮੇਰਾ ਮੁੰਡਾ ਦੇ ਦੇ
ਸਾਨੂੰ ਮੰਗ ਨਹੀਂ ਚਾਹੀਦੀ, ਸਾਨੂੰ
ਕੀ ਕੀ ਨਾਂ ਸੀ ਬ- ਬੱਚੇ ਦਾ
ਮੇਰਾ।
ਮੁੰਡਾ ਚਾਹੀਦਾ।
ਨਾਮ ਕੀ ਸੀਗਾ?
ਮਨਪ੍ਰੀਤ।
ਮਨਪ੍ਰੀਤ।
ਉਹਦੇ ਡੈਡੀ ਦਾ ਨਾਮ ਕੀ?
ਡੈਡੀ ਦਾ ਨਾਂ ਜਸਰਾਜ।
ਆਏ, ਮੈਂ ਮਰ ਗਈ ਆਏ।
ਕਿਹੜੀ ਕਲਾਸ ਚ ਪੜ੍ਹਦਾ ਸੀ?
ਉਹ ਪਹਿਲੀ ਕਲਾਸ 'ਚ ਹੀ ਪੜ੍ਹਦਾ ਸੀ।
ਕਿੰਨੇ ਬੱਚੇ ਸੀ ਤੁਹਾਡੇ?
ਦੋ ਬੱਚੇ, ਘਰ ਆ ਰਿਹਾ।
ਮੇਰੇ ਦੋ ਹੀ ਬੇਟੇ ਆ।
ਇੱਕ ਇਹ ਇਹ ਪ- ਛੋਟਾ ਜਿਹਾ ਵੱਡਾ ਹੈ?
ਹਾਂਜੀ, ਇਹ ਵੱਡਾ ਛੋਟਾ ਹੀ ਸਮਝ ਸਾਰੀ ਹੀ ਬੋਲਦਾ ਹੀ, ਗੱਲਾਂ ਕਰਦਾ ਹੀ,
ਇਹ ਵੱਡਾ, ਉਹ ਛੋਟਾ ਆ।
ਉਹ ਮੇਰੇ ਬੱਚਾ, ਐਡਾ ਬੱਚਾ ਹੀ ਮੇਰਾ, ਐਡਾ ਐਡਾ ਬੱਚਾ ਨਹੀਂ ਮੇਰਾ।
ਪੜਦਾ ਵੀ ਹੈਗਾ ਹੀ। ਹਾਂ, ਗਵਾਰਦਾ।
ਉਹ ਮੇਰਾ ਬੱਚਾ ਬਚਾ ਦੀ ਹੈ। ਉਹ ਮੈਂ ਮਰ ਜਾਂਦੀ, ਮੈਂ ਮੇਰਾ ਬੱਚਾ ਬਚ ਜਾਂਦਾ।
ਇਹ ਕੀ ਕੀ ਨਾਮ ਤੁਹਾਡਾ ਤੇ ਕੀ ਕੀ
ਅ- ਅਨਿਲ ਅਨਿਲ ਠਾਕੁਰ, ਮਾਨਸਰ ਤੋਂ।
ਕੀ ਗੱਲ ਹੋਈ ਹੈ?
ਇੱਥੇ ਜੀ ਈ ਰਿਕਸ਼ਾ ਆ ਰਿਹਾ ਸੀ ਔਰ ਮੈਂ ਸੁ- ਜੋ ਮੈਨੂੰ ਪਤਾ ਲੱਗਿਆ ਇੱਥੋਂ ਦੇ ਸਥਾਨੀ ਲੋਕਾਂ ਵੱਲੋਂ ਕਿ ਛੋਟਾ ਜਿਹਾ ਬੱਚਾ ਅੱਜ ਸਕੂਲੋਂ ਆਇਆ ਹੀ ਸੀ, ਬੈਗ ਵੀ ਮੋਢੇ 'ਚ ਸੀਗਾ ਔਰ ਈ ਰਿਕਸ਼ਾ ਜਾ ਰਿਹਾ ਸੀ, ਸਪੀਡ 'ਚ ਜਾ ਰਿਹਾ ਸੀ ਜਾਂ ਬੱਚਾ, ਔਰ ਇਹ ਪੂਰਾ ਕਲੀਅਰ ਨਹੀਂ ਹੋ ਪਾ ਰਿਹਾ ਕਿ ਅ, ਬਾਕੀ ਤੇ ਇੱਥੇ ਕੈਮਰੇ ਵਗੈਰਾ ਲੱਗੇ ਆ, ਲੇਕਿਨ ਜੋ ਟ੍ਰੈਜਡੀ ਹੋਈ ਹੈ ਬੜੀ ਦੁਖਦ ਹੈ ਔਰ ਬੜਾ ਪਰਿਵਾਰ ਸਦਮੇ 'ਚ ਹੈ ਔਰ ਇੱਕ ਹਨੇਰ ਛਾ ਗਿਆ ਹੈ, ਤੋਂ ਦੁੱਖ ਲੱਗਿਆ ਬੜਾ। ਔਰ ਮੈਂ ਇਲਾਕੇ ਦੇ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਔਰ ਸਾਰੇ ਮੋਹਤਬਰਾਂ ਨੂੰ ਕਹਿਣਾ ਕਿ ਇਸ ਵੇਲੇ ਪਰਿਵਾਰ ਨਾਲ ਖੜੇ ਹੋਣ ਦੀ ਲੋੜ ਹੈ ਤੇ ਬਾਕੀ ਜੋ ਕਾਨੂੰਨੀ ਕਾਰਵਾਈ ਹੈ ਉਹ ਆਪਣੇ ਤਰੀਕੇ ਨਾਲ ਹੋਏਗੀ ਤੇ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਇਸ ਦੁੱਖ ਦੀ ਘੜੀ ਵਿੱਚ। ਔਰ ਇੱਕ ਮੈਨੂੰ ਇੱਥੇ ਇਸ਼ੂ ਨਜ਼ਰ ਆਇਆ ਸਾਰੇ ਲੋਕਾਂ ਵੱਲੋਂ ਕਿ ਜਿਹੜਾ ਇਹ ਰੋਡ ਹੈ, ਇੱਥੇ ਉਤਰਾਈ ਹੈ, ਇੱਥੇ ਹਰ ਗੱਡੀ ਜਿਹੜੀ ਹੈ ਸਪੀਡ 'ਚ ਆਉਂਦੀ ਹੈ ਤੇ ਸਪੀਡ ਬ੍ਰੇਕਰ ਨਾ ਹੋਣ ਕਰਕੇ ਵੀ ਹਾਦਸੇ ਹੋ ਜਾਂਦੇ ਹੈ। ਤੇ ਮੇਰੀ ਪੀ ਡਬਲਯੂ ਡੀ ਵਾਲੇ ਡਿਪਾਰਟਮੈਂਟ ਨੂੰ ਵੀ ਬੇਨਤੀ ਹੈ, ਆਹ ਪਰਿਵਾਰ ਕੁਰਲਾ ਰਿਹਾ ਹੈ, ਦੇਖੋ ਕਿੱਦਾਂ ਚੀਕਾਂ ਮਾਰ ਰਿਹਾ, ਸਾਡੇ ਵੀ ਬੱਚੇ ਹੈ ਔਰ ਆਤਮਾ ਸਾਡੀ ਵੀ ਛਲਣੀ ਹੋਈ ਹੈ ਤੇ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਅੱਗੇ ਤੋਂ ਇਹ ਹਾਦਸਾ ਨਾ ਹੋਵੇ। ਔਰ ਇਹ ਪਰਿਵਾਰ ਦੇ ਦੁੱਖ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਪਰਿਵਾਰ ਦੇ ਦੁੱਖ 'ਚ ਖੜੇ ਹਾਂ। ਜਿੱਥੇ ਵੀ ਸਾਨੂੰ ਪਰਿਵਾਰ ਆਵਾਜ਼ ਮਾਰੇਗਾ ਅਸੀਂ ਨਾਲ ਹੈ ਔਰ ਬੜਾ ਦੁੱਖ ਹੋਇਆ ਜੀ ਇਸ ਹਾਦਸੇ 'ਤੇ।
ਇਸੇ ਕਰਕੇ ਕਿਹਾ ਜਾਂਦਾ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਘਰ ਤੋਂ ਅੰਦਰ ਬਾਹਰ ਜਾਂਦੇ ਸਮੇਂ ਹੀ ਨਹੀਂ, ਸਗੋਂ ਘਰ ਦੇ ਵਿੱਚ ਵੀ ਬੱਚਿਆਂ ਦੇ ਨਾਲ ਨਾਲ ਹੀ ਰਹਿਣਾ ਪੈਂਦਾ। ਇੱਕ ਇਹੋ ਜਿਹੀ ਘਟਨਾ ਗੁਰੂ ਹਰਸਹਾਇ ਦੇ ਵਿੱਚ ਵੀ ਵਾਪਰੀ ਸੀ, ਜਿੱਥੇ ਘਰ ਦੇ ਅੰਦਰ ਹੀ ਆਪਣੀ ਮਾਂ ਦੀਆਂ ਅੱਖਾਂ ਦੇ ਸਾਹਮਣੇ ਖੇਡਦਾ ਖੇਡਦਾ ਹੀ ਜਵਾਕ ਕਦੋਂ ਗ੍ਰਿਲ ਦੇ ਕੋਲ ਚਲਾ ਗਿਆ। ਪਹਿਲੀ ਮੰਜ਼ਿਲ ਦੇ ਉੱਪਰ ਸੀ ਇਹ ਅਤੇ ਉੱਥੋਂ ਇਹ ਹੇਠਾਂ ਗਲੀ ਦੇ ਵਿੱਚ ਜਾ ਡਿੱਗਿਆ। ਰਿਵਾਨ, ਦੋ ਸਾਲ ਦੀ ਉਮਰ ਸੀ ਇਸ ਦੀ। ਬੁਰੀ ਤਰ੍ਹਾਂ ਦੇ ਨਾਲ ਇਸ ਦੀ ਜਾਨ ਗਈ ਹੈ। ਗਲੀ ਦੇ ਵਿੱਚ ਪਿਆ ਹੋਇਆ ਇਸ ਨੂੰ ਇਸ ਤਰੀਕੇ ਨਾਲ ਦੇਖ ਕੇ ਮਾਂ ਦੀਆਂ ਅੱਖਾਂ ਹੀ ਜਿਵੇਂ ਬਾਹਰ ਆ ਗਈਆਂ। ਉਸਨੇ ਦੱਸਿਆ ਕਿ ਇਸ ਦੇ ਦਾਦਾ ਤੇ ਪਿਤਾ ਕੰਮ ਤੇ ਗਏ ਹੋਏ ਸੀ ਅਤੇ ਦੁਪਹਿਰ ਦੇ ਸਮੇਂ ਉਹ ਘਰ ਦੇ ਵਿੱਚ ਆਪਣੇ ਪੁੱਤ ਦੇ ਨਾਲ ਸੀ, ਘਰ ਦੇ ਕੰਮ ਕਰ ਰਹੀ ਸੀ, ਪਰ ਇਸੇ ਦੌਰਾਨ ਹੀ ਇਹ ਬੱਚਾ ਗ੍ਰਿਲ ਦੇ ਕੋਲ ਜਾਂਦਾ ਤੇ ਗਲੀ ਵਾਲੇ ਪਾਸੇ ਨੂੰ ਡਿੱਗ ਪੈਂਦਾ, ਜਿਸ ਦੇ ਕਾਰਨ ਦੋ ਸਾਲ ਦੇ ਰਿਵਾਨ ਦੀ ਵੀ ਜਾਨ ਚਲੀ ਗਈ।